ਪਿੰਡ ਗੜ੍ਹੀ ਸਾਹਿਬ ਦੇ ਵਿੱਚ ਇੱਥੇ ਜੈਲਦਾਰ ਪਰਿਵਾਰ ਤਾਂ ਕਿ ਐਨ ਆਰ I ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਇੱਥੇ ਕ੍ਰਿਕਟ ਦਾ ਮੈਚ ਚੱਲ
ਮੇਲਾ ਕਿਤੇ ਗੜ੍ਹੀ ਸਾਹਿਬ ਚੱਲਦਾ ਗੁਰੂਆਂ ਦਾ, ਉਹ ਕਿਤੇ ਧੱਕ ਤੇ ਪੈਣੀ ਹੈ। ਲਓ ਸਾਹਮਣੇ ਕਿਤੇ ਬਾਲ ਪਾਉਣ ਦੇ ਲਈ ਤੁਹਾਡਾ ਕਿਤੇ ਫੇਰ ਆਹ ਨੌਜਵਾਨ ਕਿਤੇ ਤਿਆਰ ਹੈ, ਪਰ
ਬਾਲ ਪਾਉਣ ਦੇ ਗੱਭਰੂ ਤਿਆਰ ਹੈ। ਇਹ ਤੇ ਕਹਿੰਦੇ ਫ੍ਰੀ ਹਿੱਟ ਬਾਲ ਹੈ ਔਰ ਮੈਨੂੰ ਲੱਗਦਾ ਚੌਕਾ ਵਾਂਗੇ।
ਆਓ ਜੀ, ਪੰਜਾਬ ਦੇ ਨਨਖੇੜੇ ਦੀ ਟੀਮ ਜਿਹੜੀ ਅੱਜ ਦੇ ਟੂਰਨਾਮੈਂਟ ਦੇ ਭਾਈ ਤਾੜੀਆਂ ਮਾਰ ਕੇ ਤੀਜੀ ਵਾਰ ਟੀਮ ਕਿਤੇ ਜਿੱਤ ਗਈ ਆ।
ਤਾਂ ਇੱਕੋ ਗੱਲ ਕਹਿਣਾ ਵੀ ਨਸ਼ੇ ਤਿਆਗ ਕੇ ਖਿਡਾਰੀ ਬਣੋ ਤੇ ਨਸ਼ਿਆਂ ਦਾ ਕੋਹੜ ਵੱਢੋ, ਹਨਾ ਜੀ। ਤੇ ਬਾਕੀ ਜਿਵੇਂ ਸਾਰੇ ਨੌਜਵਾਨ ਆ, ਜਿਵੇਂ ਅਨਮੋਲ ਹੋਣਾ ਨੇ ਪ੍ਰੋਗਰਾਮ ਕਰਾਇਆ, ਗਿੱਲ ਹੋਣਾ ਨੇ, ਸਰਪੰਚ ਹੋਣਾ ਨੇ, ਐਵੇਂ ਹੀ ਪ੍ਰੋਗਰਾਮ ਕਰਾਓ ਤਾਂ ਜੋ ਕਿ ਖਿਡਾਰੀਆਂ 'ਚ ਉਤਸ਼ਾਹ ਪੈਦਾ ਕਰੋ, ਹਨਾ, ਵੀ ਵੱਧ ਤੋਂ ਵੱਧ ਨੌਜਵਾਨ ਖੇਡ ਵੱਲ ਆਉਣ।
ਲਗਾਤਾਰ ਤਿੰਨ ਸਾਲ ਤੋਂ ਕਹਿੰਦੇ ਇਹ ਟੀਮ ਕਿਤੇ ਬਾਜ਼ੀ ਮਾਰਦੀ ਆ ਰਹੀ ਹੈ।
ਠੀਕ ਆ ਵੀਰੇ।
ਬੰਦਾ ਬੰਦੇ ਦਾ ਵੈਰੀ ਹੋ ਗਿਆ ਪਹਿਲਾਂ ਨਾਲੋਂ ਜ਼ਹਿਰੀ, ਤਾਈਓ ਫਰਕ ਨਹੀਂ ਪੈਂਦਾ ਸੱਪ ਦਿਆਂ ਡੰਗਾਂ ਦਾ, ਸੱਪ ਦਿਆਂ ਡੰਗਾਂ ਦਾ। ਕਦੇ ਵਾਲਾ ਪਾਣੀ ਮੁੱਕ ਜਾਣਾ ਯਾਰ ਮਲੰਗਾਂ ਦਾ। Thank you ਬਾਈ ਜੀ।
ਧੀਆਂ ਦਾ ਵਿਆਹ ਕਰਨਾ ਹਨਾ, ਕਈ ਵਾਰੀ ਹੁੰਦਾ, ਕਈ ਘਰ 'ਚ ਮਜਬੂਰੀਆਂ ਹੋ ਜਾਂਦੀਆਂ ਨੇ। ਸੋ ਲੋੜਵੰਦ ਪਰਿਵਾਰ ਸਾਡੇ ਨਾਲ ਸੰਪਰਕ ਕਰੇ, ਅਸੀਂ ਕੁੜੀਆਂ ਦੇ ਵਿਆਹ ਵੀ ਕਰਾਂਗੇ, ਨਾਲ ਦਾਜ ਵੀ ਦੇਵਾਂਗੇ। ਸਿਆਲ ਦੇ ਵਿੱਚ ਇੱਕੀ ਕੁੜੀਆਂ ਦੇ ਵਿਆਹ ਹੋਰ ਕਰਾਂਗੇ।
ਟੀਮ ਦੇ ਮੈਂਬਰ ਵੀ ਵਧੀ ਜਾਂਦੇ ਆ। ਹਾਂ, ਮੈਂਬਰ ਵਧੀ ਜਾਂਦੇ ਆ।
ਅਗਾਉਂਦ ਦੀ ਟੀਮ ਹੈ ਜਿਹੜੀ ਕਹਿੰਦੇ ਚੌਥੇ ਨੰਬਰ ਤੇ ਰਹੀ ਆ, ਇਕਤਾਲੀ ਸੌ ਦੀ ਜੇਤੂ ਤੇ ਟਰਾਫੀ ਦੇ ਨਾਲ।
ਅੱਜ ਕਹਿੰਦੇ ਖੇਡਦੇ ਆਏ ਔਰ ਗੜ੍ਹੀ ਸਾਹਿਬ ਪਿੰਡ ਦੇ ਵਿੱਚ ਵੱਡੀ ਕਹਿੰਦੇ ਰੌਣਕ ਲੱਗੀ ਆਏ, ਕਿਉਂਕਿ ਵੱਡੇ ਵੱਡੇ ਖਿਡਾਰੀ ਅੱਜ ਕਹਿੰਦੇ ਭਿੜਦੇ ਆ।
ਲੱਗਾ ਮੈਚ ਜਿਹਨੂੰ ਸਾਹਨਾ ਵਾਲਾ ਭੇੜ ਕਹਿੰਦੇ ਬਾਲਰ ਤੇ ਬੈਟਸਮੈਨ ਦਾ, ਜਿਹਨੂੰ ਗੇੜ ਗੇੜ ਕਹਿੰਦੇ ਗੱਲਾਂ ਬਾਤਾਂ ਕਿਤੇ ਟਿਕਾਣੇ ਸੁਣਾ। ਉਧਰ ਕਿਤੇ ਭਰਾ ਪੁੱਜੇ ਕਿਤੇ ਗੁਰਮੀਤ ਭਾਈ ਦੇ ਕਿਤੇ ਭਰਾ ਦਾ ਐਮਐਲਏ ਹਲਕਾ ਸੁਤਰਾਣਾ ਕਦੇ ਕੁਲਵੰਤ ਸਿੰਘ, ਆਹ ਕਿਤੇ ਲੁਹਾਣੇ ਵਾਲਾ ਵੀ ਆ ਗਿਆ ਕਿਤੇ, ਆਹ ਕਿਤੇ ਲੁਹਾਣੇ ਵਾਲਾ ਵੀ ਆ ਗਿਆ ਸਾਡਾ ਵੀਰ ਯਾਰ ਗਿੱਲ ਤੇ ਨਾਲ ਕਿਤੇ ਬੱਚਾ।
ਅਗਾਉਂਦ ਦੀ ਟੀਮ ਹੈ ਜਿਹੜੀ ਕਹਿੰਦੇ ਚੌਥੇ ਨੰਬਰ ਤੇ ਰਹੀ ਆ, ਇਕਤਾਲੀ ਸੌ।
ਤੇ ਬਾਈ ਜੀ ਉਹਨਾਂ ਦਾ ਕੋਈ ਸਾਥ ਨਹੀਂ ਦਿੰਦਾ ਹੈਗਾ ਮੁੜ ਕੇ।
ਹਾਂਜੀ ਹਾਂਜੀ ਵੀਰੇ, ਇਹੀ ਬੇਨਤੀ ਆ ਸਾਰੇ ਵੀਰਾਂ ਨੂੰ, ਖਿਡਾਰੀਆਂ ਦਾ ਸਾਥ ਦਿਆ ਕਰੋ, ਹਨਾ ਵੀਰੇ। ਤੁਹਾਨੂੰ ਪਤਾ ਵੀ ਜਿਹੜਾ ਸੱਟ ਵੱਜ ਜਾਂਦੀ ਆ, ਖੇਡ ਦੇ ਕਾਬਲ ਨਹੀਂ ਰਹਿੰਦਾ ਜਦੋਂ ਖਿਡਾਰੀ, ਹਨਾ, ਉਹਦੀਆਂ ਬਹੁਤ ਜ਼ਰੂਰਤਾਂ ਹੁੰਦੀਆਂ ਨੇ, ਹਨਾ, ਕਿਉਂਕਿ ਖੇਡ ਤੇ ਹੀ ਨਿਰਭਰ ਆ ਜਿਹੜਾ ਬੰਦਾ ਖੇਡਣ ਲੱਗ ਗਿਆ। ਤਾਂ ਕਰਕੇ ਮੇਰੀ ਇੱਕੋ ਬੇਨਤੀ ਆ ਵੀ ਉਹਨਾਂ ਦਾ ਸਾਥ ਦਿਓ। ਜੋ ਜੋ ਵੀ ਪਲੇਅਰਾਂ ਦੇ ਵਿਚਾਰਿਆਂ ਦੇ ਸੱਟਾਂ ਲੱਗੀਆਂ, ਚਾਹੇ ਕਬੱਡੀ ਵਾਲੇ ਨੇ, ਚਾਹੇ ਕ੍ਰਿਕਟ ਵਾਲੇ, ਕਿਸੇ ਵੀ ਜਗਤ ਦਾ ਕੋਈ ਵੀ ਪਲੇਅਰ ਆ, ਕਿਸੇ ਵੀ ਖੇਡ ਦਾ, ਹਰ ਇੱਕ ਦਾ ਸਾਥ ਦੇਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ।
ਸਾਡੀ ਆਪਣੀ ਸੰਸਥਾ ਇਨਾਇਤ ਫਾਊਂਡੇਸ਼ਨ, ਅਸੀਂ ਹਰ ਸਾਲ ਤਿੰਨ ਮਹੀਨੇ ਬਾਅਦ ਅਸੀਂ ਲੜਕੀਆਂ ਦੇ ਵਿਆਹ ਕਰਦੇ ਹਾਂ, ਜਿਹੜੀਆਂ ਜ਼ਰੂਰਤਮੰਦ ਹੁੰਦੀਆਂ ਨੇ, ਲੋੜਵੰਦ ਲੜਕੀਆਂ ਨੇ, ਅਸੀਂ ਆਪ ਕਰਦੇ ਹਾਂ। ਹੋਰ ਵੀ ਕਲੱਬਾਂ ਨੇ ਬਹੁਤ ਕਰਦੀਆਂ ਨੇ, ਸੰਸਥਾਵਾਂ ਨੇ ਬਹੁਤ ਕਰਦੀਆਂ ਨੇ। ਹਾਂ, ਕੁਛ ਕੁ ਚੰਦ ਲੋਕ ਹੋਣੇ ਆ ਜਿਹੜੇ ਵਾਅਦਾ ਕਰਕੇ ਤੇ ਉਹਦੇ ਤੇ ਪੂਰੇ ਨਹੀਂ ਉਤਰਦੇ ਹੋਣੇ ਤੇ ਲੋਕ ਹਰਾਸ ਹੁੰਦੇ ਆ ਉਹਦੇ ਨਾਲ।
ਰਾਜੇ ਦੀ ਉਹ ਸੰਧੂਆ ਉਹ ਰੰਗ ਹੁੰਦੇ ਨੇ, ਜਿਹੜਾ ਯਾਰ ਘਰੇ ਆ ਕੇ ਨਿਗਾਹ ਰੱਖਦਾ ਰਸੋਈ ਵੱਲ, ਐਸੇ ਯਾਰ ਯਾਰੀ ਤੇ ਕਲੰਕ।
ਕੱਲ ਨੂੰ ਸਾਰਾ ਕੁਝ ਐਨ ਲਾਈਵ ਚਲਾ ਦੇਣਾ ਹੈ। ਇਧਰ ਮੀਡੀਆ ਵਾਲੇ ਵੀ ਕੈਮਰੇ ਚੱਕੀ ਫਿਰਦੇ ਆ। ਲਓ ਕਦੇ ਆਪਣੇ ਵੀਰ ਭਿੰਦਰ, ਆਓ ਤੇ ਆਓ ਤੇ ਸਹੀ ਕਰੀਏ ਬੜੀ ਟਾਈਮ ਨੂੰ ਉਹਦੇ ਬੰਦ ਹੋ ਗਿਆ। ਉਧਰ ਬਾਬਾ ਬਲਵੀਰ ਸਿੰਘ ਜੀ ਨੇ ਕਹਿੰਦੇ ਬਹੁਤ ਵੱਡਾ ਭਰਾ ਆਪਣਾ ਸਤਿਕਾਰ ਹੈ ਤੇ ਨਾਲ ਸਾਡੇ ਸਤਿਕਾਰਯੋਗ ਚਾਚਾ ਰਵਿੰਦਰ ਸਿੰਘ ਜੈਲਦਾਰ ਸਾਹਿਬ ਬੈਠੇ ਆ, ਹਜੂਰ ਸਿੰਘ ਪ੍ਰਧਾਨ ਕਰੇ ਰਵੀ ਸਰਪੰਚ ਭੁਪਿੰਦਰ ਸਿੰਘ ਜੈਲਦਾਰ, ਅਵਤਾਰ ਸਿੰਘ ਜੀ ਕਦੇ ਇਸ਼ੱਪਰ ਸਿੰਘ, ਅਵਤਾਰ ਸਿੰਘ, ਮਨਜੀਤ ਕਦੇ ਭੋਲਾ ਜੀ, ਧੀਰਾ ਸਿੰਘ ਜੀ ਕਦੇ ਦਵਿੰਦਰ ਸਿੰਘ ਤਿਰਕਾ, ਸੁੱਖਾ ਸਿੰਘ, ਕਾਲਾ ਸਿੰਘ ਨਹਿਰ ਵਾਲੇ ਬੈਠੇ ਆ। ਬਾਲ ਪਾਉਂਦੇ ਲਈ ਅਮਨੇ ਕਾਲਿਆ ਫੇਰ ਆ ਗਿਆ।
ਆ ਕਦੇ ਅਮਨੇ ਦੀਆਂ ਬਾਲਾਂ ਭੈੜ ਕੇ ਨੇ ਫਾਈਨਲ ਚੱਲਦਾ ਮੇਰੇ ਮਿੱਤਰੋ। ਇਹ ਗੜ੍ਹੀ ਸਾਹਿਬ ਦਾ ਮੇਲਾ ਹੈ, ਇੱਥੇ ਕਹਿੰਦੇ ਬਾਬੇ ਨਾਨਕ ਦੀ ਕਿਰਪਾ, ਪਰ ਭਿੰਦਰ ਨਹੀਂ ਮੰਨਦਾ ਅੱਜ।
ਭਿੰਦਰ ਨਹੀਂ ਮੰਨਦਾ ਜੀ, ਭਿੰਦਰ ਨਹੀਂ ਮੰਨਦਾ। ਭਿੰਦਰ ਅੱਜ ਕਹਿੰਦੇ ਬੱਲੇ ਬੱਲੇ ਕਰਵਾਈ ਜਾਂਦਾ ਹੈ, ਗੱਲਾਂ ਤੇ ਕਹਿੰਦੇ ਟਿਕਾਣੇ ਲਾਈ ਜਾਂਦਾ ਹੈ, ਔਰ ਕਦੇ ਵੀ ਗੱਲਾਂ ਟਿਕਾਣੇ ਲਾਈ ਜਾਂਦਾ ਹੈ। ਕਾਲਿਆ ਮੈਚ ਕਹਿੰਦੇ ਫਾਈਨਲ ਚੱਲਦਾ ਹੈ ਤੇ ਗੜ੍ਹੀ ਸਾਹਿਬ ਪਿੰਡ ਦੇ ਮੁੰਡੇ ਵੇਖ ਲਓ, ਮੁੰਡੇ ਸ਼ੌਂਕ ਕਰਵਾਉਂਦੇ ਆ।
ਔਰ ਦਸਾਂ ਨਹਾਂ ਦੀ ਕਿਰਤ ਕਮਾਈ ਖੇਡਾਂ ਉੱਤੇ ਲਾਉਂਦੇ ਆ।
ਹਰੇ ਕੁਝ ਵੀ ਕਰਕੇ ਇਹਨਾਂ ਨੂੰ
ਕਰਦੇ ਜੱਫੀਆਂ ਪਾ ਕੇ ਵੀ ਕਿੰਨੇ ਬਣ ਗਏ ਆ।
ਜਿਹੜੇ ਜਿਹੜੇ ਨੇ ਹੁਣ ਕਹਿੰਦੇ ਅਰਸ਼ ਵਾਲੀ ਜੀਪ ਵਿੱਚ
ਹੁੰਦੀ ਹੈ ਕਦੇ ਆਰ ਨੇ ਇਤਨੇ ਕਹਿੰਦੇ ਗਾਇਆ। ਮੇਰੇ ਮਿੱਤਰੋ, ਟੀਮਾਂ ਗਰਾਊਂਡ ਵਿੱਚ ਆ ਜਾਣ, ਫਾਈਨਲ ਮੈਚ ਕਹਿੰਦੇ ਖੇਡਿਆ।
ਜੇ ਪੰਜ ਛੱਕੇ ਮਾਰਦੇ ਇਹਦਾ ਸੈਂਕੜਾ ਹੋ ਜਾਣਾ, ਇਹਦਾ ਸੈਂਕੜਾ ਹੋ ਜਾਣਾ ਜੇ ਪੰਜ ਛੱਕੇ ਮਾਰਦੇ।